hai guru guru ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀਓ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤਿਨਾਂ ਦਾ ਜੋ 485ਵਾਂ ਜੋਤੀ ਜੋਤ ਪੁਰਬ ਗੁਰਦੁਆਰਾ ਸ੍ਰੀ ਗੁਰੂ ਹਰਿਆ ਸਿੰਘ ਮਹਾਰਾਜ ਪਿੰਡ ਭੂੰਗਣੀ ਜ਼ਿਲ੍ਹਾ ਸ਼ਰਭ ਵਿਖੇ ਅਮਰਤ ਵੇਲੇ ਤੋਂ ਲੈ ਕੇ ਗੁਰੂ ਨਾਨਕ ਦਾ ਨਾਮ લેਵਾ ਸਾਧ ਸੰਗਤ ਵੱਲੋਂ ਸੋਮਰਤ ਵੇਲੇ ਸ੍ਰੀ ਸੁਖਣੀ ਸਾਹਿਬ ਦੇ ਜਾਪ ਅਤੇ ਨਾਲ ਗੁਰੂ ਕੇ ਲੰਗਰਾਂ ਵਿੱਚ ਆਹ ਬਣੀ ਦੀ ਸੇਵਾ ਤੋਂ ਉੱਟ ਚੱਲਦੀ ਆ ਰਹੀ ਹੈ ਸੋਮਰਤ ਵੇਲੇ ਤੋਂ ਲੈ ਕੇ ਹੀ ਸੰਗਤਾਂ ਨੇ ਗੁਰੂ ਮਾਰ ਦੀ ਬਾਣੀ ਸਰਵਣ ਕਰਕੇ ਲਾਹੇ ਪ੍ਰਾਪਤ ਸੰਗਤਾਂ ਕਰ ਰਹੀਆਂ ਹੈ ਇਹ ਗੁਰੂ ਨਾਨਕ ਪਾਤਸ਼ਾਹ ਮਾਰ ਦਾ ਜੋ ਉਪਦੇਸ਼ ਹੈ ਕਿ ਕਰਤ ਕਰਨੀ ਨਾਮ ਜਪਣਾ ਤੇ ਵੰਡ ਕੇ ਛਕਣਾ ਇਸ ਉਪਦੇਸ਼ ਦੇ ذریعے ਸਰਬੂ ਸੱਚੇ ਪਾਸ਼ਾ ਦੀ ਚਰਨਾਂ ਅਰਦਾਸਾਂ ਬੇਨਤੀਆਂ ਹੋਈਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਸੇਵਕਾਂ ਦੇ ਕਿਰਪਾ ਕਰਨੀ ਇਹ ਜਿਹੜੀਆਂ ਦਾਤਾਂ ਸੰਗਤਾਂ ਦੀਆਂ ਅਤੇ ਗਰੀਬਾਂ ਦੀਆਂ ਝੋਲੀਆਂ ਵਿੱਚ ਪਾਉਣੀਆਂ ਨਾਮ ਜਪ ਕਰਕੇ, ਕਿਰਤ ਕਰਕੇ, ਵੰਡ ਕੇ ਛਕ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਾਰ ਦੇ ਚੱਲੇ ਹੋਏ ਮਾਰਗ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਸਕੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਗਈ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ ਜੋ ਆਣ ਤਣ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਹੈ ਉਹਨਾਂ ਨੂੰ ਸਾਡੇ ਵੱਲੋਂ ਸਾਧ ਸੰਗਤ ਵੱਲੋਂ ਕੋਟ ਕੋਟ ਪ੍ਰਣਾਮ ਕੋਟ ਕੋਟ ਪ੍ਰਣਾਮ ਵਾਰੂਜੀ ਕਾ ਖਾਲਸਾ ਵਾਰੂਜੀ ਕੀ ਫਤਿਹ